ਹੱਕਾਂ ਖਾਤਰ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਮਾਲਵਾ ਨੇ ਘੱਗਰ ਦੇ ਪੁਲ ਤੇ ਲਗਾਇਆ ਧਰਨਾ, ਕੌਮੀ ਸੜਕ ਕੀਤੀ ਜਾਮ।
ਮਜ਼ਦੂਰ ਕਿਸਾਨ ਦਾ ਏਕਾ ਜਿੰਦਾਬਾਦ,
ਧਰਨਾਕਾਰੀਆਂ ਨੇ ਪ੍ਰਸ਼ਾਸਨ ਤੇ ਸਰਕਾਰ ਦੇ ਖਿਲਾਫ ਕੀਤੀ ਨਾਅਰੇਬਾਜ਼ੀ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦੂਲਗੜ੍ਹ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ।
Zaildar TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਭਾਰਤੀ ਕਿਸਾਨ ਯੂਨੀਅਨ ਮਾਲਵਾ ਦੇ ਵੱਲੋਂ ਮਾਨਸਾ ਜ਼ਿਲ੍ਹੇ ਦੇ ਸ਼ਹਿਰ ਸਰਦੂਲਗੜ੍ਹ ਵਿਖੇ ਨੈਸ਼ਨਲ ਹਾਈਵੇ ਤੇ ਬਣੇ ਘੱਗਰ ਦੇ ਪੁਲ ਉੱਪਰ ਧਰਨਾ ਲਗਾ ਕੇ ਆਵਾਜਾਈ ਠੱਪ ਕਰ ਦਿੱਤੀ ਗਈ। ਜ਼ਮੀਨ ਦੇ ਇੱਕ ਮਸਲੇ ਨੂੰ ਲੈ ਕੇ ਕਿਸਾਨ ਧਰਨੇ ਤੇ ਬੈਠੇ ਸਨ। ਪ੍ਰਸ਼ਾਸਨ ਦੀ ਤਰਫੋਂ ਮਸਲੇ ਦੇ ਹੱਲ ਦਾ ਭਰੋਸਾ ਮਿਲਣ ਉਪਰੰਤ ਧਰਨਾਕਾਰੀਆਂ ਨੇ ਰਸਤਾ ਖੋਲ੍ਹ ਦਿੱਤਾ। ਸੜਕ ਤੇ ਜਾਮ ਲੱਗਣ ਦੇ ਕਾਰਨ ਕੁਝ ਲੋਕ ਧਰਨਾਕਾਰੀਆਂ ਦਾ ਵਿਰੋਧ ਕਰਦੇ ਵੀ ਨਜ਼ਰ ਆਏ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਦੂਲਗੜ੍ਹ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਹੱਕਾਂ ਖਾਤਰ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਕਿਸਾਨ ਦਾ ਏਕਾ ਜਿੰਦਾਬਾਦ।
ਸੰਪ੍ਰੀਤ ਹੈ ਜੀ।
ਇਹ ਪਿੰਡ ਕਿਹੜਾ ਜੀ?
ਪਿੰਡ ਹੀਰਕੇ। ਇਹ ਜੋ ਅੱਜ ਦਾ ਮਸਲਾ ਹੈ ਜੀ, ਅਪ੍ਰੈਲ ਮਹੀਨੇ ਦੀ ਮੇਰੇ ਘਰਦਿਆਂ ਦੇ ਨਾਂ ਸੁਮਨ ਕੌਰ ਦੇ ਨਾਂ ਜ਼ਮੀਨ ਆਲੂਪੁਰ ਅਠਾਰਾਂ ਕਨਾਲਾਂ ਸਾਢਾ ਸਾਢੇ ਸਤਾਰਾਂ ਮਰਲੇ ਨਾਂ ਜ਼ਮੀਨ ਹੈ। ਰਜਿਸਟਰੀ ਅ, ਅ, ਗਦੌਰੀਆਂ ਵੀ ਨਾਂ ਨੇ ਤੇ ਜਮ੍ਹਾਂਬੰਦੀ ਵੀ ਨਾਂ ਹੈ। ਸਾਡੀ ਕਣਕ ਬੀਜੀ ਹੋਈ ਸੀ, ਕਣਕ ਦੀ ਧੱਕੇ ਨਾਲ ਕਟਾਈ ਕਰ ਲਈ ਗਈ ਹੈ। ਅਪ੍ਰੈਲ ਮਹੀਨੇ ਦੀ ਕਣਕ ਕੱਟੀ ਹੋਈ ਸੀ। ਅਸੀਂ ਪ੍ਰਸ਼ਾਸਨ ਤੇ ਜਾ ਜਾ ਬੇਨਤੀਆਂ ਕਰ ਲਈਆਂ, ਪਰੰਤੂ ਫਿਰ ਵੀ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਵੱਲੋਂ ਸਾਨੂੰ ਅੱਜ ਵੀ ਧਮਕੀਆਂ ਆਉਂਦੀਆਂ ਨੇਗੀਆਂ, ਜੋ ਨਾਲੀ ਵਾਲਾ ਪੁਲ ਜਾਮ ਕੀਤਾ।
ਇਹ ਕਿੰਨੇ ਕੁ ਚਿਰ ਦਾ ਧਰਨਾ ਜੀ ਤੁਹਾਡਾ? ਹੁਣ ਕਿੰਨਾ ਚਿਰ ਲਾਓਗੇ?
ਇਹ ਲੰਮਾ ਸਮਾਂ ਚੱਲੇਗਾ, ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ, ਉਹਨਾਂ ਦੋਸ਼ੀਆਂ ਵਿਰੁੱਧ ਫੜ ਕੇ ਗ੍ਰਿਫਤਾਰ ਨਹੀਂ ਕੀਤੇ ਜਾਂਦੇ, ਲੰਮਾ ਸਮਾਂ ਉਹਨਾਂ ਚਿਰ ਇਹ ਧਰਨਾ ਚੱਲੇਗਾ। ਨਾਲ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਲਦੀ ਤੋਂ ਜਲਦੀ ਦੋਸ਼ੀਆਂ ਦੇ ਉੱਪਰ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕੀਤਾ ਜਾਵੇ ਤੇ ਅ, ਟਰੈਕਟਰ ਟਰਾਲੀਆਂ ਤੇ ਕੰਬਾਈਨ ਥਾਣੇ ਲਿਆਂਦੀ ਜਾਵੇ, ਕਣਕ ਬਰਾਮਦ ਕੀਤੀ ਜਾਵੇ, ਸਾਨੂੰ ਸਾਡੀ ਕਣਕ ਦਵਾਈ ਜਾਵੇ, ਸਾਡਾ ਹੱਕ ਦਵਾਇਆ ਜਾਵੇ।
ਏਕਤਾ ਮਾਲਵਾ ਦਾ ਸੂਬਾ ਪ੍ਰਧਾਨ ਮਨੋਜ ਸਿੰਘ ਜੀ।
ਕੀ ਕਾਰਨ ਕੀ ਹੈ ਜੀ ਪੁਲ ਰੋਕਣ ਦਾ?
ਹਾਂ, ਕਾਰਨ ਵੀ ਸੁਮਨਦੀਪ ਪੁੱਤਰੀ ਗੁਰਦੇਵ ਸਿੰਘ, ਪਿੰਡ ਆਲੂਪੁਰ, ਜਿਹਦੀ ਅਠਾਰਾਂ ਕਨਾਲਾਂ ਪੈਲੀ ਆ, ਤਾਂ ਉਹਦੇ 'ਚ ਕਣਕ ਬੀਜੀ ਸੀ। ਅਸੀਂ ਰਬਟ ਦਿੱਤੀ, ਰਬਟ 'ਤੇ ਪਰਚੇ ਪੈ ਗਏ।
ਪਹਿਲਾਂ ਤਾਂ ਉਹਨਾਂ ਨੇ ਕੁੜੀ ਕੁੱਟੀ, ਉਹਦੀ ਮਾਂ ਕੁੱਟੀ, ਘਰੋਂ ਬਾਹਰ ਕੱਢੀ, ਉਹਦੇ ਤੇ ਪਰਚਾ ਪਿਆ, ਉਹਤੇ ਪਰਚਾ ਪਿਆ ਛੇਵੇਂ ਮਹੀਨੇ ਦੀ ਪੰਜ ਤਰੀਕ ਦਾ, ਉਹਨਾਂ ਨੂੰ ਕਿਸੇ ਨੇ ਨਹੀਂ ਫੜਿਆ। ਉਦੋਂ ਬਾਅਦ ਕਣਕ ਵੱਢੀ ਦਾ ਪਰਚਾ ਪੈ ਗਿਆ, ਨਾ ਦੋਸ਼ੀ ਫੜਿਆ, ਨਾ ਕਣਕ ਬਰਾਮਦ ਕੀਤੀ, ਨਾ ਟਰੈਕਟਰ, ਨਾ ਟਰਾਲੀ, ਨਾ ਕਪੈਨ ਫੜੀ। ਹੁਣ ਅਸੀਂ ਮਜਬੂਰ ਹੋ ਗਏ, ਪ੍ਰਸ਼ਾਸਨ ਨੇ ਬਦੋ ਬਦੀ ਸਾਨੂੰ ਇੱਥੇ ਘੱਲਿਆ ਸੀ, ਨਹੀਂ ਆਉਂਦੇ ਨਾ ਇਹ ਸਾਡੇ ਭਾਈ ਨੇ, ਅਸੀਂ ਦੁਖੀ ਕਰਕੇ ਖੁਸ਼ ਹਾਂ, ਬਿਮਾਰ ਨੂੰ ਕਿਵੇਂ ਦੁਖੀ ਕਰਕੇ ਖੁਸ਼ ਹਾਂ? ਨਾ ਅਸੀਂ ਬਿਮਾਰ ਰੋਕੀਏ, ਨਾ ਅਸੀਂ ਬਰਾਤ ਰੋਕੀਏ। ਸਾਡੀ ਮਜਬੂਰੀ ਹੋ ਗਈ, ਪ੍ਰਸ਼ਾਸਨ ਸਾਨੂੰ ਇੱਥੇ ਲੈ ਕੇ ਆਇਆ। ਹੁਣ ਸਾਡੀ ਮਜਬੂਰੀ ਦੇ ਤਹਿਤ ਅਸੀਂ ਇੱਥੇ ਬੈਠੇ ਹੋਏ ਹਾਂ। ਜਿੰਨਾ ਚਿਰ ਦੋਸ਼ੀਆਂ ਨੂੰ ਫੜਦੇ ਨਹੀਂ, ਟਰੈਕਟਰ, ਟਰਾਲੀ, ਕਪੈਨ ਕਬਜ਼ੇ 'ਚ ਨਹੀਂ ਕਰਦੇ, ਕਣਕ ਬਰਾਮਦ ਨਹੀਂ ਕਰਦੇ, ਇਸ ਕਰਕੇ ਅਸੀਂ ਧਰਨਾ ਲਾਇਆ, ਇਸ ਕਰਕੇ ਹਾਈਵੇ ਤੇ ਬੈਠੇ।
ਕਿਸੇ ਪ੍ਰਸ਼ਾਸਨ ਦੇ ਦਫ਼ਤਰ ਮੂਹਰੇ ਧਰਨਾ ਲਾਉਣ ਦੀ ਬਜਾਏ ਤੁਸੀਂ ਪੁਲ ਤੇ ਕਿਉਂ ਬੈਠੇ ਹੋ ਜੀ ਆ ਕੇ?
ਵੇਖੋ, ਸਾਡੇ ਨਾਲ ਗੱਲ ਹੀ ਕਿਸੇ ਨੇ ਨਹੀਂ ਕੀਤੀ। ਇਹ ਸਾਡੀ ਮਜਬੂਰੀ ਹੋ ਗਈ ਹਾਈਵੇ ਤੇ ਆਉਣ ਦੀ। ਨਹੀਂ ਸਾਡੀ ਕੀ ਲੋੜ ਸੀ ਅਸੀਂ ਇੱਥੇ ਆਉਣਾ? ਅਸੀਂ ਆਉਣਾ ਹੀ ਨਹੀਂ। ਸਾਡੇ ਭਾਈ ਭਾਈ ਦੁਖੀ ਨੇ, ਅਸੀਂ ਕਿਉਂ ਆਉਣਾ? ਜੇਕਰ ਮਜਬੂਰੀ ਬਣੀ ਇੱਥੇ, ਪ੍ਰਸ਼ਾਸਨ ਹੁਣ ਫੜ ਲਿਆ, ਅਸੀਂ ਹੁਣ ਜਾਣ ਨੂੰ ਤਿਆਰ ਹਾਂ। ਇਹ ਮੰਗ ਇਹ ਆ ਵੀ ਦੋਸ਼ੀਆਂ ਨੂੰ ਫੜਿਆ ਜੇ, ਟਰੈਕਟਰ, ਟਰਾਲੀ, ਕਪੈਨ ਆ ਪ੍ਰਸ਼ਾਸਨ ਆਪਦੇ ਜ਼ਿੰਮੇ ਕਬਜ਼ੇ 'ਚ ਲੈ ਤੇ ਕਣਕ ਬਰਾਮਦ ਕਰੇ, ਉਹ ਕਾਰਵਾਈ 'ਚ ਪਾਵੇ, ਤੇ ਆਹ ਸਾਡੀ ਮੰਗ ਆ। ਧਰਨਾ ਸੀ ਉੱਥੇ।
ਅਸੀਂ ਜੋ ਸਾਡੇ ਅਫਸਰਾਂ ਨਾਲ ਗੱਲ ਕਰਕੇ ਤੁਹਾਨੂੰ ਯਕੀਨ ਦਿਵਾਇਆ ਵੀ ਜਿਹੜੀ ਇਹਨਾਂ ਦੀ ਕਣਕ ਵੱਢੀ ਗਈ ਸੀ, ਉਹਦੀ ਰਿਕਵਰੀ ਅਸੀਂ ਸ਼ਾਮ ਤੱਕ ਪਾ ਦਿਆਂਗੇ ਤੇ ਟਰੈਕਟਰ ਬਰਾਮਦ ਕਰਾਵਾਂਗੇ। ਜਿਹੜੀ ਉੱਥੇ ਮਸ਼ੀਨ ਚੱਲੀ ਜਾਂਦੀ ਚੱਲੀ ਸੀ, ਉਹ ਰਾਜਸਥਾਨ ਗਈ ਹੋਈ ਆ। ਉਹ ਚਾਹੇ ਇੱਕ ਦਿਨ ਚ ਆ ਜੇ, ਕੱਲ ਨੂੰ ਆ ਜੇ, ਚਾਹੇ ਪਰਸੋਂ ਨੂੰ, ਉਹ ਉਹਦੇ ਰਿਕਵਰ ਕਰਾਂਗੇ। ਤੇ ਸਾਡੀ ਅਫਸਰਾਂ ਨਾਲ ਗੱਲ ਹੋ ਗਈ, ਇਹ ਕੰਮ ਕਰ ਦਾਂਗੇ।